Sanjha TV ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਤੁਹਾਡੀ ਆਪਣੀ ਸਪਨੀਤ ਗਿੱਲ ਇਸ ਵਕਤ ਮੌਜੂਦ ਹਾਂ ਜੀ ਸਰੀ ਦੇ ਨਿੱਝਰ ਟਰੱਕਿੰਗ ਕੰਪਨੀ ਦੇ ਉੱਤੇ। ਬੀਤੀ ਦਿਨੀ ਇਸ ਟਰੱਕਿੰਗ ਕੰਪਨੀ ਦੇ ਉੱਤੇ ਗੋਲੀਆਂ ਦਾ ਮਾਮਲਾ ਸਾਹਮਣੇ ਆਇਆ ਜੀ। ਨਾਲ ਨਾਲ ਇਹਨਾਂ ਨੂੰ ਕਾਲਸ ਵੀ ਬਹੁਤ ਸਾਰੀਆਂ ਰਿਸੀਵ ਹੋਈਆਂ ਤੇ 2 ਦਿਨ ਇਹਨਾਂ ਦੇ ਉੱਤੇ ਹਮਲਾ ਹੋਇਆ। ਸੋ ਪਹਿਲੇ ਹਮਲੇ ਦੀ ਜੇ ਗੱਲ ਕਰੀਏ, 18 ਤਰੀਕ ਨੂੰ ਇਹਨਾਂ ਦੀ ਟਰੱਕਿੰਗ ਕੰਪਨੀ ਦੇ ਵਿੱਚ ਲੋਕਾਂ ਨੇ ਆ ਕੇ ਗੱਡੀਆਂ ਦੇ ਉੱਤੇ ਹਮਲਾ ਕੀਤਾ ਤੇ ਉਸ ਦਿਨ ਹੀ ਉਹਨਾਂ ਦੇ ਉੱਤੇ ਗੋਲੀਆਂ ਵੀ ਚਲਾਈਆਂ ਗਈਆਂ। ਇਸ ਚੀਜ਼ ਦੀ ਜਾਣਕਾਰੀ ਲੈਂਦੇ ਆ ਜੀ ਇਹਨਾਂ ਦੇ ਓਨਰ ਰਘਬੀਰ ਸਿੰਘ ਨਿੱਝਰ ਜੀ ਦੇ ਨਾਲ, ਤੇ ਨਾਲ ਨਾਲ ਤੁਹਾਨੂੰ ਦੱਸ ਦਈਏ ਕਿ ਪਿਛਲੇ ਸਾਲ ਇਹਨਾਂ ਦੇ ਘਰ ਦੇ ਉੱਤੇ ਵੀ ਹਮਲਾ ਕੀਤਾ ਗਿਆ ਸੀ। ਆਓ ਅਗਲੀ ਗੱਲਬਾਤ ਕਰਦੇ ਆ ਰਘਬੀਰ ਸਿੰਘ ਨਿੱਝਰ ਜੀ ਦੇ ਨਾਲ। ਸੋ ਹੁਣ ਗੱਲਬਾਤ ਕਰ ਰਹੇ ਹਾਂ ਜੀ ਰਘਬੀਰ ਸਿੰਘ ਨਿੱਝਰ ਜੀ ਦੇ ਨਾਲ, ਤੇ ਸਾਨੂੰ ਸਾਰੀ ਗੱਲ ਦੱਸੋ ਜੀ, ਕੀ ਹੋਇਆ, ਕਿਵੇਂ ਇਹ ਚੀਜ਼ਾਂ ਦੀ ਸ਼ੁਰੂਆਤ ਹੋਈ? ਸੋ ਬੀਤੇ ਦਿਨੀ ਤੁਸੀਂ ਇਹ ਚੀਜ਼ ਦੀ ਜਾਣਕਾਰੀ ਵੀ ਦਿੱਤੀ ਸੀਗੀ ਕਿ ਪਿਛਲੇ ਸਮੇਂ ਤੋਂ ਵੀ ਤੁਹਾਨੂੰ ਟਾਰਗੇਟ ਬਣਾਇਆ ਜਾ ਰਿਹਾ ਜੀ।
ਹਾਂਜੀ ਭੈਣ ਜੀ, ਇਹ ਪਿਛਲੇ ਸਾਲ ਆਪਣੇ ਨਾਲ ਹੋਇਆ ਸੀਗਾ ਅਗਸਤ 10 ਨੂੰ ਤੇ ਉਦੋਂ ਵੀ ਆਪਣੇ ਉਹੀ ਜਿੱਦਾਂ ਵੀ ਸੈਟਰਡੇ ਦੀ ਅਰਲੀ ਮਾਰਨਿੰਗ ਨੂੰ ਤੇ ਨਿਸ਼ਾਨਾ ਬਣਾਇਆ ਗਿਆ ਸੀ।
ਜੀ।
ਉਦੋਂ ਆਪਣੇ ਘਰ ਤੇ ਹੋਇਆ ਸੀਗਾ ਜੀ ਇਹ ਹੈਪਨ ਪੋਰਟ ਦੇ ਵਿੱਚ।
ਜੀ ਜੀ।
ਤੇ ਉਦੋਂ ਵੀ ਆਪਣੇ ਉਹਨੇ ਟਰਾਈ ਕੀਤੀ ਸੀਗੀ ਵੀ ਬਾਹਰ ਗੱਡੀਆਂ ਨੂੰ ਅੱਗ ਲਾਉਣ ਦੀ ਵੀ, ਤੇ ਜਿੱਦਾਂ ਪੈਟਰੋਲ ਬੰਬ ਨਾ ਕਰਦੇ ਹੀ ਆ, ਜਿੱਦਾਂ ਆਪਾਂ ਦੇਖਦੇ ਹੀ ਆ ਅੱਜ ਕੱਲ੍ਹ ਵੀਡੀਓ 'ਤੇ ਆਮ ਆਪਣੇ ਹੁਣ ਇੱਥੇ ਪਬਲਿਕ ਦੇ ਨਾਲ ਹੋ ਰਿਹਾ, ਉਹੀ ਸੇਮ ਹੀ ਆਪਣੇ ਨਾਲ ਹੋਇਆ ਸੀਗਾ।
ਜੀ। ਬਿਲਕੁਲ
ਤੇ ਉਹ ਥੋੜ੍ਹੇ ਆਪਣਾ ਘਰ ਹਟਵਾਂ ਸੀਗਾ ਤੇ ਰੋਡ ਤੋਂ ਕਰਕੇ ਉਹਨੇ ਡਰਾਈਵੇ 'ਤੇ ਖੜ੍ਹ ਕੇ ਮਤਲਬ ਰੋਡ ਤੋਂ ਹੈ ਨਾ, ਤੇ ਉਹਨੇ ਟਰਾਈ ਕੀਤੀ ਸੀਗੀ।
ਜੀ।
ਉਹ ਤੋਂ ਬਾਅਦ ਵੀ ਉਹ 3 ਪੈਟਰੋਲ ਬੰਬ ਸਿੱਟੇ ਸੀਗੇ ਜੀ ਉਦੋਂ, ਅਤੇ ਬਾਅਦ ਦੇ ਵਿੱਚ ਉਦੋਂ ਵੀ ਆਹ ਜਿੱਦਾਂ ਸੇਮ ਹੀ ਜਿੰਨੀਆਂ ਕੁ ਇਹਨਾਂ ਦੇ ਕੋਲ ਹੁੰਦੇ ਹੀ ਆ, ਅਤੇ ਆਪਣਾ ਮੈਗਜ਼ੀਨ ਖਾਲੀ ਕਰਕੇ ਉਦੋਂ ਵੀ ਇੱਦਾਂ ਹੀ ਗਏ ਸੀਗੇ ਜੀ ਘਰ ਦੇ ਵਿੱਚ, ਉਦੋਂ ਘਰ ਨੂੰ ਟਾਰਗੇਟ ਕੀਤਾ ਗਿਆ ਸੀਗਾ।
ਅੱਛਾ ਜੀ। ਬਿਲਕੁਲ ਜੀ, ਤੇ ਜੇ ਹੁਣ ਇਸ ਵਕਤ ਦੀ ਗੱਲ ਕਰੀਏ, ਸਰੀ ਦੇ ਵਿੱਚ ਹੋਰ ਵੀ ਬਹੁਤ ਸਾਰੇ ਆਪਾਂ ਐਕਸਟੋਰਸ਼ਨ ਦੇ ਕੇਸਿਸ ਸੁਣੇ ਆ ਤੇ ਗੋਲੀਆਂ ਦੇ ਕੇਸ ਸੁਣੇ ਆ। ਸੋ ਪਿਛਲੇ ਹਫਤੇ ਕਿੱਥੋਂ ਸ਼ੁਰੂਆਤ ਹੋਈ ਜੀ ਇਸ ਚੀਜ਼ ਦੀ, ਉਸ ਚੀਜ਼ ਦੀ ਜਾਣਕਾਰੀ ਵੀ ਦਿਓ।
ਹਾਂਜੀ, ਪਿਛਲੇ ਇੱਦਾਂ ਹੀ ਹੈਗੀ ਜੀ ਗੱਲ ਇਹ, ਜਿੱਦਾਂ ਹੁਣ ਆਪਾਂ ਨਿੱਤ ਸੁਣਦੇ ਹੀ ਹਾਂ ਅਤੇ ਆਪਾਂ ਇਹ ਆਮ ਦੇਖਦੇ ਵੀ ਹਾਂ ਵੀ ਜਿੱਦਾਂ ਬਾਕੀ ਸਾਡੀ ਕਮਿਊਨਿਟੀ ਦੇ ਨਾਲ ਹੋ ਰਿਹਾ ਹੈ ਨਾ ਜੀ, ਅਤੇ ਉੱਦਾਂ ਹੀ ਆਪਣੇ ਨਾਲ ਹੋਇਆ ਜੀ।
ਜੀ।
ਇਹ ਪਹਿਲਾਂ ਹੋਈ ਜੀ ਇਹ 18 ਤਰੀਕ ਨੂੰ, ਉੱਦਣ ਉਹਨੇ ਟਰਾਈ ਕੀਤੀ ਹੈਗੀ, ਜਿੱਦਾਂ ਤੁਸੀਂ ਆਪਣੀ ਵੀਡੀਓ ਫੁਟੇਜ ਦੇ ਵਿੱਚ ਵੀ ਦੇਖਿਆ ਹੋਣਾ।
ਜੀ। ਜੀ।
ਪਹਿਲੇ ਦਿਨ ਉਹ ਆਏ ਜੀ, ਜਿੱਥੇ ਕਾਰ ਨੂੰ ਅੱਗ ਲਾਉਣ ਆਏ ਇੱਕ ਤੇ ਕਾਰ ਉਹ ਤੋੜ ਕੇ ਤੇ ਨਾਲ ਉਹ ਦੋ ਤਿੰਨਾਂ ਕੁ ਗੱਡੀਆਂ 'ਤੇ ਉਹਨੇ ਜਿੱਦਾਂ ਪੈਟਰੋਲ ਜਿੱਦਾਂ ਕਿ ਛਿੜਕਿਆ ਜੀ ਉਹਨੇ ਹੈ ਨਾ।
ਜੀ। ਬਿਲਕੁਲ ਜੀ।
ਹਾਂਜੀ, ਤੇ ਉਹ ਤਿੰਨ ਜਣੇ ਸੀਗੇ ਜੀ ਹੈ ਨਾ, ਤੇ ਜਦੋਂ ਸਾਡੇ ਉਹ ਗਾਰਡ ਨੇ ਦੇਖਿਆ ਵੀ ਉਹ ਖੜਕਾ ਹੁੰਦਾ, ਤੇ ਉਹ ਮਤਲਬ ਭੱਜਿਆ ਬਾਹਰ ਨੂੰ ਹੈ ਨਾ, ਤੇ ਜਦੋਂ ਬਾਹਰ ਭੱਜਿਆ ਤੇ ਉਹਨੂੰ ਦੇਖ ਕੇ ਜੀ ਉਹ ਫਿਰ ਦੌੜ ਗਏ ਹੈ ਨਾ।
ਜੀ। ਹੂੰ। ਜੀ।
ਤੇ ਉੱਦਣ ਉਹਨੇ ਉਹ ਟਰਾਈ ਕੀਤੀ ਸੀਗੀ ਵੀ ਅੱਗ ਲਾ ਕੇ ਅਸੀਂ ਜਾਈਏ, ਸ਼ਾਇਦ ਜੇ ਸਾਡਾ ਗਾਰਡ ਨਾ ਨਿਕਲਦਾ ਸ਼ਾਇਦ ਉੱਦਣ ਵੀ ਉਹ ਸ਼ੂਟਿੰਗ ਕਰਕੇ ਜਾਂਦੇ ਹੈ ਨਾ।
ਬਿਲਕੁਲ। ਬਿਲਕੁਲ।
ਤੇ ਉਹ ਉਹਨੂੰ ਕਾਹਲੀ ਭੱਜਣ ਦੇ ਨਾਲ ਤੇ ਉਹਨਾਂ ਨੂੰ ਫਿਰ ਮੌਕਾ ਨਹੀਂ ਮਿਲਿਆ, ਤੇ ਫਿਰ ਉੱਦਣ ਉਹ ਸਿਰਫ ਇੱਕ ਗੱਡੀ ਜ਼ਿਆਦਾ ਨੁਕਸਾਨੀ ਗਈ ਹੈ ਤੇ ਇੱਕ ਦਾ ਥੋੜ੍ਹੇ ਥੋੜ੍ਹੇ ਸ਼ੀਸ਼ੇ ਤੋੜੇ ਸੀ ਇੱਕ ਗੱਡੀ ਦੇ ਨਾਲ, ਤਾਂ ਜ਼ਿਆਦਾ ਮਤਲਬ ਉਹਦੇ ਸ਼ੀਸ਼ੇ ਜਿਹੜੇ ਸਾਈਡ ਮੀਰਰ ਸੀਗੇ ਉਹ ਵੀ ਤੋੜਤੇ ਸੀਗੇ ਜੀ, ਤੇ ਪਲੱਸ ਤੇ ਉਹਦੇ ਬਾਕੀ ਜਿਹੜੇ ਸੀਗੇ ਵੀ ਪਿਛਲੀ ਬੈਕ ਦਾ ਵੀ, ਹਾਂਜੀ, ਵੀ ਆਪਣੇ ਮੀਰਸ ਉਹ ਸਾਰੇ ਤੋੜ ਕੇ ਤੇ ਨਾਲ ਉਹ 'ਤੇ ਕਾਫੀ ਔਰ ਜਿੱਦਾਂ ਬਾਰ ਦੇ ਨਾਲ ਹੈ ਨਾ ਜੀ, ਤੇ ਮਾਰ ਮਾਰ ਕੇ ਤਾਂ ਕਾਫੀ ਉਹਨੂੰ ਡੈਂਟ ਵੀ ਪਾਏ।
ਜੀ। ਜੀ ਜੀ
ਹਾਂਜੀ।
ਬਿਲਕੁਲ ਜੀ, ਕਿਉਂਕਿ ਜੇ ਇਸ ਏਰੀਏ ਦੀ ਗੱਲ ਕਰੀਏ ਨਾ, ਇਹ ਸਭ ਤੋਂ ਬਿਜ਼ੀ ਏਰੀਆ ਕਹਿ ਸਕਦੇ ਆ ਕਿ ਆਪਣੇ ਰੋਡ ਵੀ ਬਹੁਤ ਬਿਜ਼ੀ ਹੈ, ਤੇ ਜਦੋਂ ਉਹਨਾਂ ਨੇ ਇਹ ਹਮਲਾ ਕੀਤਾ, ਸੋ ਮੈਨੂੰ ਲੱਗਦਾ ਕਿ ਜੇ ਇਸ ਲੋਕੇਸ਼ਨ ਤੇ ਉਹ ਹਮਲਾ ਹੋ ਸਕਦਾ, ਸਰੀ ਦਾ ਕੋਈ ਵੀ ਜਗ੍ਹਾ ਸੇਫ ਨਹੀਂ ਗੀ ਜੀ।
ਹਾਂਜੀ, ਉਹੀ ਹੈ ਭੈਣ ਜੀ, ਦੇਖੋ ਨਾ ਗੱਲ, ਹੁਣ ਇੱਥੇ ਵੀ ਆਪਣੇ ਯਾਰਡ ਦੇ ਵਿੱਚ ਵੀ ਤਕਰੀਬਨ ਹੁਣ ਆਵਾਜਾਈ ਰਹਿੰਦੀ ਹੈ ਜੀ, ਹੈ ਨਾ।
ਜੀ।
ਜਿੱਦਾਂ ਵੀ ਤੁਸੀਂ ਮੈਨੂੰ ਹੁਣ ਮੈਂ ਬਾਰ-ਬਾਰ ਰਿਪੀਟ ਕਰਦਾ ਚੰਗਾ ਵੀ ਨਹੀਂ ਲੱਗਦਾ, ਵੀ ਤੁਸੀਂ ਫੁਟੇਜ ਦੇ ਵਿੱਚ ਵੀ ਦੇਖਿਆ ਹੋਣਾ, ਤੇ ਜਦੋਂ ਵੀ ਬੰਦੇ ਉਹ ਆਪਦਾ ਉਹ ਕਰਕੇ ਜਾਂਦੇ ਆ ਜੀ ਇੱਥੇ ਟਰਾਈ ਕਰਕੇ, ਤੇ ਨਾਲ ਹੀ ਸਾਡੇ ਉਹ ਡਰਾਈਵਰ ਕੁਦਰਤੀ ਆਉਂਦੇ।
ਜੀ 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 ਜੀ।
ਹੁਣ ਜਿਹੜਾ ਬੰਦਾ ਬਾਹਰੋਂ ਆਇਆ ਜਾਂ ਜਾ ਰਿਹਾ, ਉਹਨੂੰ ਇਹ ਨਹੀਂ ਪਤਾ ਹੈਗਾ ਵੀ ਇਹ ਬੰਦੇ ਨੁਕਸਾਨ ਕਰਕੇ ਜਾ ਰਿਹਾ ਹੈ ਨਾ।
ਬਿਲਕੁਲ ਜੀ।
ਹਾਂਜੀ, ਤੇ ਉਹ ਦੇਖ ਲਓ ਆਏ ਤੇ ਕੁਦਰਤੀ ਮੈਂ ਕਹਿੰਦਾ ਵੀ ਉਹਨਾਂ ਦੀ ਕਿਸਮਤ ਚੰਗੀ ਲਾ ਲਓ ਵੀ ਜੇ ਉਹਨਾਂ ਦਾ ਨੰਬਰ ਨਹੀਂ ਟਰੇਸ ਹੋਇਆ, ਤੇ ਸ਼ਾਇਦ ਜੇ ਮਤਲਬ ਉਹ ਇੱਕ ਅੱਧਾ ਮਿੰਟ ਕਦੇ ਪਹਿਲਾਂ ਹੋ ਜਾਂਦੇ ਤੇ ਉਹ ਵਧੀਆ ਸੀਗਾ, ਫਿਰ ਸ਼ਾਇਦ ਉੱਧਰ ਨੂੰ ਉਹ ਫਸੇ ਹੀ ਜਾਂਦੇ ਹੈ ਨਾ।
ਜੀ। ਜੀ।
ਵੀ ਆ ਜਿਹੜਾ ਦੂਜੇ ਦਿਨ ਇਹ ਹੈਪਨ ਹੋਇਆ ਸ਼ਾਇਦ ਨਾ ਹੁੰਦਾ ਜੇ ਪਹਿਲੇ ਦਿਨ ਹੀ ਉਹ ਬੰਦੇ ਮਤਲਬ ਕਾਬੂ ਹੋ ਜਾਂਦੇ।
ਬਿਲਕੁਲ ਜੀ, ਤੇ ਹੁਣ ਦੂਜੇ ਦਿਨ ਦੀ ਜਾਣਕਾਰੀ ਦਿਓ, ਦੂਜੇ ਦਿਨ ਵੀ ਉਹ ਆਏ ਤੇ ਗੋਲੀਆਂ ਕਿੱਦਾਂ ਚਲਾਈਆਂ ਜੀ ਉਹਨਾਂ ਨੇ?
ਹਾਂਜੀ, ਦੂਜੇ ਦਿਨ ਵੀ ਜਿੱਦਾਂ ਆਏ ਜੀ ਭੈਣ ਜੀ, ਉਹ ਸੇਮ ਨੂੰ ਅਰਲੀ ਮਾਰਨਿੰਗ ਆਏ ਉਹ, ਜਦੋਂ 3:10 ਕੁ ਮਿੰਟ ਤੇ ਉਹੀ 3:15 ਦੇ ਏਰੀਏ ਦੇ ਵਿੱਚ ਟਾਈਮ ਦੇ ਵਿੱਚ ਹੈ ਨਾ ਜੀ।
ਜੀ। ਜੀ।
ਉਹ ਵੀ ਸੇਮ ਹੀ ਜਿੱਦਾਂ ਉਹ ਡਰਾਈਵੇ ਦੇ ਵਿੱਚ ਉਹਨੀ ਕਾਰ ਪਹਿਲਾਂ ਉਹ ਇੱਧਰ ਜੀ ਕ੍ਰੋਸ ਕਰਕੇ ਗਏ ਆ, ਜਿੱਦਾਂ ਵੀ ਆਪਾਂ ਵੀਡੀਓ ਫੁਟੇਜ ਦੇ ਵਿੱਚ ਦੇਖਿਆ ਹੀ ਆ, ਤੇ ਮੁੜ ਕੇ ਉਹ ਉੱਧਰ ਮੂਹਰਿਓਂ ਯੂ ਟਰਨ ਕਰਕੇ ਤੇ ਉਹਨੀ ਆ ਡਰਾਈਵੇ ਦੇ ਵਿੱਚ ਰੁਕ ਗਏ, ਤੇ ਉੱਥੋਂ ਨਿਕਲ ਕੇ ਤਾਂ ਉਹਨੀ ਉਹ ਇੱਧਰ ਆਫਿਸ ਵੱਲ ਨੂੰ ਜੀ ਸ਼ੂਟ ਕਰਤੇ ਹੈਗੇ ਜੀ।
ਜੀ। ਜੀ।
ਜਿੱਦਾਂ ਚਾਰ ਇਹ ਗੱਡੀਆਂ ਦੇ ਵਿੱਚ ਲੱਗੀ ਜੀ ਕਿੱਦਾਂ, ਤੇ ਬਸ ਆਫਿਸ ਦੇ ਵਿੱਚ ਲੱਗੇ ਤੇ ਨਾਲ ਜਿੱਦਾਂ ਸਾਡੇ ਜਿਹੜੇ ਹੈਗੇ ਆ ਨੇਬਰ ਤੇ ਉਹਨਾਂ ਨੂੰ ਚੱਲ ਗਈਆਂ।
ਬਿਲਕੁਲ।
ਹਾਂਜੀ।
ਬਿਲਕੁਲ ਜੀ, ਤੇ ਮੈਨੂੰ ਲੱਗਦਾ ਕਿ ਜਿਹੜੇ ਫੁਟੇਜ ਦੇ ਵਿੱਚ ਇਨਸਾਨ ਦੇਖੇ ਗਏ ਆ, ਉਹ ਵੀ ਇੱਕ ਪੰਜਾਬੀ ਕਮਿਊਨਿਟੀ ਦੇ ਨਾਲ ਜੁੜੇ ਹੋਏ ਲੱਗਦੇ ਆ, ਕਿਉਂਕਿ ਪੂਰੀ ਕਲੀਅਰ ਆਪਾਂ ਨੂੰ ਫੇਸ ਨਹੀਂ ਦਿਖੇਗੇ, ਪਰ ਲੱਗਦਾ ਆ ਕਿ ਉਹ।
ਹਾਂਜੀ। ਹਾਂਜੀ, ਨਹੀਂ ਹੈਗੇ ਤਾਂ ਦੇਖੋ ਭੈਣ ਜੀ ਹੁਣ ਆਪਣੇ ਬੱਚੇ ਹੀ ਆ, ਹੁਣ ਆਪਾਂ ਇੱਥੇ ਵਾਹਵਾ ਟਾਈਮਾਂ ਦੇ ਰਹਿੰਦੇ ਹਾਂ ਨਾ, ਅੱਗੇ ਕਦੇ ਨਹੀਂ ਇਹ ਮੁਸ਼ਕਲਾਂ ਆ ਨਹੀਂ ਰਹੀਆਂ ਸੀਗੀਆਂ ਹੈ ਨਾ।
ਜੀ।
ਤੇ ਦੂਜੀ ਕਮਿਊਨਿਟੀ ਨੂੰ ਤਾਂ ਆਪਣੇ ਨਾਲ ਕੋਈ ਹੈ ਹੀ ਨਹੀਂ ਗਾ, ਲੈਣਾ ਦੇਣਾ ਹੀ ਨਹੀਂ ਹੈ ਨਾ ਜੀ। ਤੇ ਉਹ ਬੱਚੇ ਉਹ ਆਪਣੇ ਹੀ ਆ, ਉਹ ਵੀ ਇੱਕ ਇਹ ਸਮਝੋ ਵੀ ਗਲਤ ਰਾਹ 'ਤੇ ਭਟਕੇ ਉਹ ਆ ਜਾਂ ਉਹਨਾਂ ਨੂੰ ਭੜਕਾ ਰਹੇ ਆ ਹੈ ਨਾ।
ਬਿਲਕੁਲ। ਜੀ।
ਕਿਉਂਕਿ ਮੈਂ ਉੱਦਣ ਵੀ ਗੱਲ ਕਰਦਾ ਸੀਗਾ ਤੇ ਉਹ ਸਿਰਫ ਬੱਚਿਆਂ ਨੂੰ ਇਹ ਸੋਚਣਾ ਚਾਹੀਦਾ ਵੀ ਜਿਹੜਾ ਅਸੀਂ ਇਹ ਕੰਮ ਕਰਦੇ ਹਾਂ ਵੀ ਸਾਨੂੰ ਇਹ ਕਰਨਾ ਨਹੀਂ ਚਾਹੀਦਾ।
ਜੀ।
ਅਸੀਂ ਆਪਦੇ ਵਧੀਆ ਇੱਥੇ ਭਵਿੱਖ ਲਈ ਆਏ ਸੀਗੇ ਵੀ ਅਸੀਂ ਵਧੀਆ ਆਪਦਾ ਚੰਗਾ ਸਮਾਜ ਸਿਰਜਾਂਗੇ।
ਜੀ।
ਹੁਣ ਆਪਾਂ ਦੇਖੋ ਕਰਦੇ ਹਾਂ ਜਿਹੜੇ ਸਾਡੇ ਅਰਲੀਅਰ ਪਾਇਨੀਅਰ ਆਏ, ਮਤਲਬ ਸਾਡੇ ਬਜ਼ੁਰਗ ਆਏ, ਜਿਹੜੀਆਂ ਉਹਨੀ ਮਤਲਬ ਮੱਲਾਂ ਮਾਰੀਆਂ ਜਾਂ ਉਹਨਾਂ ਨੇ ਮਿਹਨਤਾਂ ਕੁਛ ਕੀਤੀਆਂ, ਅਸੀਂ ਦੇਖ ਲਓ ਵੀ ਉਹਨਾਂ ਦੀਆਂ ਜਿਹੜੀਆਂ ਵੀ ਕਮਾਈ ਅਸੀਂ ਖਾ ਰਹੇ ਹਾਂ ਹੈ ਨਾ, ਵੀ ਜਿਹੜੇ ਸਾਡੇ ਬਜ਼ੁਰਗਾਂ ਨੇ ਸੀਗਾ, ਹੁਣ ਵੀ ਅੱਜ ਤੇ ਆਪਾਂ ਉਹਨਾਂ ਦਾ ਨਾਂ ਲੈਂਦੇ ਹਾਂ ਹੈ ਨਾ ਜੀ, ਜਿਹੜੇ ਪਹਿਲੇ ਆਏ ਹੈ ਨਾ।
ਜੀ। ਜੀ। ਬਿਲਕੁਲ। ਜੀ।
ਕਿਉਂਕਿ ਆਪਾਂ ਨੂੰ ਹੁਣ ਵੀ ਆਹੀ ਸੋਚਣਾ ਚਾਹੀਦਾ ਵੀ ਭਾਈ ਜੇ ਸਾਡੇ ਵੱਡੇ ਬਜ਼ੁਰਗ ਜਿਹੜੇ ਸਾਡੇ ਆਏ ਸੀਗੇ, ਉਹਨੇ ਆਪਦੇ ਵਧੀਆ ਇੱਥੇ ਕੀਤਾ ਤਾਂ ਹੀ ਅੱਜ ਦਾ ਉਹਨਾਂ ਦਾ ਨਾਂ। ਜੇ ਅਸੀਂ ਆਹ ਕੰਮ ਕਰਾਂਗੇ ਤੇ ਅਸੀਂ ਜਿਹੜੀ ਹੁਣ ਮੇਨ ਸਟਰੀਮ ਦੇ ਵਿੱਚ ਜਿਹੜਾ ਅਸੀਂ ਸਮਾਂ ਕਿ ਬਾਕੀ ਜਿਹੜਾ ਸਾਡਾ ਸਾਰਾ ਭਾਈਚਾਰਾ ਆ, ਅਸੀਂ ਉਹਦਾ ਵੀ ਅਕਸ ਖਰਾਬ ਕਰਨ ਲੱਗੇ ਹੋਏ ਹਾਂ।
ਬਿਲਕੁਲ ਜੀ।
ਹਾਂਜੀ।
ਤੇ ਨਾਲ ਨਾਲ ਤੁਹਾਨੂੰ ਉਦੋਂ ਬਾਅਦ ਵੀ ਕਾਲਸ ਆਉਂਦੀਆਂ ਰਹੀਆਂ ਜੀ?
ਹਾਂਜੀ, ਤੇ ਜਦੋਂ ਇਹ ਆਪਣੇ ਹੈਪਨ ਹੋਇਆ ਜੀ, ਸੇਮ ਡੇ ਤੇ ਮੈਨੂੰ ਆਈ ਹੈ ਜੀ 12:30 ਫੇਰ ਕਾਲ, ਕਿਉਂਕਿ ਵੀ ਮੇਰੇ ਕੋਲ ਇੱਥੇ ਹੀ ਸੀਗੇ ਆਪਣੇ SPS ਦੇ ਹੈ ਨਾ ਅਫਸਰ, ਤੇ ਉਹਨੇ ਵੀ ਮੈਨੂੰ ਕਿਹਾ ਸੀਗਾ ਵੀ ਤੂੰ ਕਾਲ ਆਨਸਰ ਨਹੀਂ ਕਰਨੀ ਹੈਗੀ।
ਬਿਲਕੁਲ। ਜੀ।
ਤੇ ਫਿਰ ਮੈਂ ਉਹਨੇ ਮੈਨੂੰ ਆਈਆਂ ਤਿੰਨ ਕਾਲਾਂ ਆਈਆਂ ਜੀ, ਮੈਂ ਚੱਕੀ ਨਹੀਂ ਸੀਗੀ।
ਜੀ।
ਤੇ ਉਹ ਤੋਂ ਬਾਅਦ ਫਿਰ ਉਹਨੇ ਮੈਨੂੰ ਮੈਸੇਜ ਇਹ ਫਿਰ ਉੱਤੇ ਭੇਜਿਆ WhatsApp ਤੇ ਉੱਤੇ, WhatsApp ਤੇ ਉੱਤੇ ਕਾਲ ਆਉਂਦੀ ਜੀ ਉਹਨਾਂ ਦੀ।
ਜੀ।
ਤੇ ਫਿਰ ਮੈਨੂੰ ਉਹਨੇ ਇਹੀ ਭੇਜਿਆ ਵੀ ਜੇ ਵੀ ਆਹਾ ਹੁਣ ਜੇ ਫੋਨ ਨਹੀਂ ਹੈ ਨਾ ਚੱਕਣਾ, ਲੱਗਦਾ ਫੇਰ ਇਹ ਹੈਪਨ ਕਰਨਾ ਪੈਣਾ, ਫੇਰ ਰਿੰਗ ਸੁਣੂਗੀ ਦੁਬਾਰਾ, ਹੈ ਨਾ।
ਜੀ। ਅੱਛਾ ਜੀ।
ਹਾਂਜੀ, ਇਹ ਉਹਨੂੰ ਸੀਗੀ ਲਿਖਿਆ ਵੀ ਰਿੰਗ, ਕਹਿੰਦੇ ਉਹਨੇ ਲਿਖਿਆ ਸੀ ਵੀ ਰਿੰਗ ਵੀ ਸੁਣਦੀ ਨਹੀਂ ਹੈਗੀ, ਸ਼ਾਇਦ ਵੀ ਦੁਬਾਰਾ ਫੇਰ ਇਹ ਕਰਨਾ ਪਵੇ ਕੰਮ, ਤੇ ਦੁਬਾਰਾ ਫੇਰ ਤਾਂ ਹੀ ਸੁਣੂਗੀ।
ਬਿਲਕੁਲ।
ਹਾਂਜੀ ਹਾਂਜੀ।
ਜੀ। ਬਿਲਕੁਲ ਜੀ। ਤੇ ਉਦੋਂ ਬਾਅਦ ਤੁਹਾਨੂੰ ਕੋਈ ਕਾਲ ਜਾਂ ਮੈਸੇਜ ਉਹਨਾਂ ਦਿਨਾਂ ਤੋਂ ਬਾਅਦ ਕੋਈ ਜੇ ਆਇਆ ਤਾਂ?
ਨਹੀਂ, ਉਹ ਤੋਂ ਬਾਅਦ ਨਹੀਂ ਆਇਆ ਜੀ, ਉੱਦਣ ਹੀ ਆਇਆ ਸੀਗਾ ਜੀ।
ਅੱਛਾ ਜੀ।
ਹਾਂਜੀ, ਉਹ ਤੋਂ ਬਾਅਦ ਨਹੀਂ ਆਇਆ ਜੀ।
ਤੇ ਤੁਹਾਨੂੰ ਕੁਛ ਚਿਹਰੇ ਸਾਹਮਣੇ ਆਏ ਇਸ ਰਿਲੇਟਡ ਕਿ ਨਹੀਂ ਹਲੇ ਤੱਕ ਪੁਲਿਸ ਇਸ ਚੀਜ਼ ਦੀ ਜਾਣਕਾਰੀ ਹਜੇ ਹਾਸਲ ਕਰ ਰਹੀ ਹੈ?
ਨਹੀਂ, ਪੁਲਿਸ ਹਜੇ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ, ਹਜੇ ਨਹੀਂ ਆਏ ਹੈਗੇ।
ਜੀ।
ਹਾਂਜੀ, ਤੇ ਜੇ ਹਿਸਾਬ ਨਾਲ ਕਰਦੇ ਆ, ਪਰ ਹੁਣ ਤੁਹਾਨੂੰ ਪਤਾ ਹੀ ਹੈ ਜਿਹੜੀ ਪੁਲਿਸ ਵੀ ਹੈਗੀ ਆ, ਉਹਨਾਂ ਕੋਲ ਵੀ ਮਤਲਬ ਲਿਮਟਿਡ ਹੈਗੇ ਆ ਸੋਰਸ, ਹੈ ਨਾ।
ਬਿਲਕੁਲ। ਜੀ।
ਉਹ ਤਾਂ ਹੁਣ ਦੇਖੋ ਸਾਡੀ ਜਿਹੜੀ ਸਰਕਾਰ ਆ, ਠੀਕ ਹੈ ਜੀ, ਉਹਨਾਂ ਨੂੰ ਹੀ ਕਰਨਾ ਚਾਹੀਦਾ।
ਬਿਲਕੁਲ।
ਤੇ ਜੇ ਹੁਣ ਸਰਕਾਰ ਕਰੂਗੀ ਤਾਂ ਸਾਰਾ ਕੁਝ ਹੋ ਸਕਦਾ।
ਜੀ।
ਜੇ ਸਰਕਾਰ ਚਾਹੇ ਤੇ ਉਹ ਭਾਵੇਂ ਕੱਲ੍ਹ ਤੋਂ ਕੰਮ ਬੰਦ ਕਰਾ ਦੇਵੇ, ਹੈ ਨਾ ਜੀ, ਹੈ ਨਾ, ਕਿਉਂਕਿ ਸਰਕਾਰ ਜਿਹੜੀ ਸਾਡੀ ਆ, ਸਾਡੇ ਜਿਹੜੇ ਚੁਣੇ ਨੁਮਾਇੰਦੇ ਵੀ ਆ, ਉਹ ਵੀ ਮਤਲਬ ਉਹ ਆਪਦੇ ਕੰਮਾਂ ਕਾਰਾਂ 'ਚ ਤਾਂ ਬਿਜੀ ਹੈਗੇ ਆ, ਵੀ ਉਹਨਾਂ ਨੂੰ ਬਾਹਲਾ ਪਬਲਿਕ ਦੇ ਨਾਲ ਇੰਨਾ ਹੈ ਨਹੀਂ ਗਾ ਸੇਫਟੀ ਦਾ।
ਜੀ। ਬਿਲਕੁਲ।
ਹਾਂਜੀ।
ਬਿਲਕੁਲ ਜੀ, ਕਿਉਂਕਿ ਪਿਛਲੇ ਕੁਛ ਦਿਨਾਂ ਦੇ ਵਿੱਚ, ਕੁਛ ਕੁ ਹਫ਼ਤਿਆਂ ਦੇ ਵਿੱਚ ਸਰੀ ਦੇ ਇੰਨੇ ਬਿਜ਼ਨੈਸਿਸ ਦੇ ਉੱਤੇ ਗੋਲੀਆਂ ਚਲਾਈਆਂ ਗਈਆਂ ਤੇ ਨਾਲ ਨਾਲ ਫਿਰੌਤੀਆਂ ਵੀ ਮੰਗੀਆਂ ਗਈਆਂ। ਸੋ ਮੈਨੂੰ ਲੱਗਦਾ ਕਿ ਸਰੀ ਸਭ ਤੋਂ ਸੇਫ ਮੰਨਿਆ ਜਾਂਦਾ ਸੀ ਤੇ ਪੰਜਾਬੀਆਂ ਦਾ ਗੜ੍ਹ ਮੰਨਿਆ ਜਾਂਦਾ ਸੀ ਇਸ ਏਰੀਏ ਨੂੰ, ਤੇ ਹੁਣ ਮੈਨੂੰ ਲੱਗਦਾ ਹਰ ਇਨਸਾਨ ਇੱਥੇ ਰਹਿਣਾ ਅਨਸੇਫ ਫੀਲ ਕਰਦਾ ਜੀ।
ਹਾਂਜੀ, ਦੇਖੋ ਜੀ, ਕੁਦਰਤੀ ਗੱਲ ਹੈ ਜੀ, ਅਨਸੇਫ ਹੀ ਕਰਦੇ ਆ। ਤੇ ਹੁਣ ਪ੍ਰੋਬਲਮ ਕੀ ਹੈ ਜੀ, ਇੱਕ ਜਿਹੜੀ ਸਾਡਾ ਜਿਹਨੂੰ ਅਸੀਂ ਕਹਿੰਦੇ ਵੀ ਸੋ ਕਾਲਡ ਅਸੀਂ ਆਪਣਾ ਮੁਲਕ ਆ, ਉਹ ਸਾਰਾ ਗੇਮ ਤਾਂ ਉਹੀ ਕਰ ਰਹੇ ਆ ਜੀ ਇੱਥੇ, ਹੈ ਨਾ।
ਜੀ।
ਉਹਨਾਂ ਦੇ ਇਹ ਪਾਲਤੂ ਬੰਦੇ ਆ, ਠੀਕ ਹੈ ਜੀ, ਉਹ ਉਹੀ ਇਹ ਕਰਾ ਰਹੇ ਆ।
ਬਿਲਕੁਲ।
ਜਦੋਂ ਹੁਣ ਕਹਿੰਦੇ ਆ ਵੀ ਇਹ ਫੋਰਨ ਇੰਟਰਫੇਰੈਂਸ ਹੈਗੀ ਆ, ਤੇ ਸਾਡੇ ਆਮ ਕਮਿਊਨਿਟੀ ਆ, ਉਹ ਵੀ ਕਹਿ ਦਿੰਦੀ ਆ ਦੇਖੋ ਜੀ ਇਹ ਤਾਂ ਇੱਦਾਂ ਦਾ ਕਿੱਦਾਂ ਕਰਦੇ ਆ ਜੀ, ਹੈ ਨਾ।
ਜੀ।
ਹੁਣ ਆਪਾਂ ਦੇਖ ਰਹੇ ਆ ਵੀ ਆਹ ਵੀ ਕਾਫੀ ਟਾਈਮ ਤੋਂ ਪਹਿਲਾਂ ਇਹ ਸੀਗਾ, ਸ਼ਾਂਤ ਜਿਹੇ ਹੋ ਗਿਆ ਸੀਗਾ ਕੰਮ ਜੀ, ਹੈ ਨਾ।
ਜੀ, ਜੀ, ਜੀ।
ਆ ਜਿੱਦਣ ਤੋਂ ਫੇਰ ਆਹ ਦੁਬਾਰਾ ਗਵਰਨਮੈਂਟ ਬਣੀ ਆ, ਉਹ ਤੋਂ ਫੇਰ ਦੁਬਾਰਾ ਜੀ ਇਹ ਕੰਮ ਸਟਾਰਟ ਇਹ ਚੱਲਿਆ।
ਜੀ, ਬਿਲਕੁਲ।
ਹਾਂਜੀ।
ਤੇ ਤੁਸੀਂ ਕੋਈ ਸੁਨੇਹਾ ਦੇਣਾ ਚਾਹੁੰਦੇ ਹੋਵੋ ਸਾਰੇ ਸਰੀ ਵਾਸੀਆਂ ਨੂੰ ਤਾਂ ਜਾਂ ਜਿਹੜੇ ਕੈਨੇਡਾ ਦੇ ਵਿੱਚ ਲੋਕ ਤੁਹਾਨੂੰ ਸੁਣ ਰਹੇ ਆ, ਭਾਰਤ ਬੈਠੇ ਸੁਣ ਰਹੇ ਆ, ਤੁਸੀਂ ਕੋਈ ਸੁਨੇਹਾ ਉਹਨਾਂ ਤੱਕ ਪਹੁੰਚਾਉਣਾ ਚਾਹੁੰਦੇ ਹੋ ਜੀ ਇਸ ਮਾਧਿਅਮ ਰਾਹੀਂ?
ਹਾਂਜੀ, ਸੁਨੇਹਾ ਤਾਂ ਦੇਖੋ ਭੈਣ ਜੀ ਇਹੀ ਆ ਵੀ ਆਪਣੇ ਜਿਹੜੇ ਵੀ ਬੱਚੇ ਇਹ ਕਰ ਰਹੇ ਆ, ਹੈ ਨਾ, ਉਹਨਾਂ ਨੂੰ ਇਹ ਕਰਨਾ ਨਹੀਂ ਚਾਹੀਦਾ, ਕਿਉਂਕਿ ਆਪਾਂ ਚੰਦ ਕੁ ਪੈਸਿਆਂ ਦੀ ਖਾਤਰ ਕਿਸੇ ਦੀ ਵੀ ਆਪਾਂ ਜਾਨ ਲੈ ਸਕਦੇ, ਹੈ ਨਾ।
ਜੀ। ਜੀ। ਜੀ।
ਮਤਲਬ ਲੱਕੀ ਸੀਗਾ ਵੀ ਕੋਈ ਮਤਲਬ ਕਿਸੇ ਦੇ ਲੱਗਾ ਨਹੀਂ ਕੁਛ ਵੀ, ਹੈ ਨਾ। ਜੇ ਕੋਈ ਹੁਣ ਉੱਧਰੋਂ ਅੰਦਰ ਹੁੰਦਾ ਜੀ, ਹੈ ਨਾ, ਤੇ ਕਿਸੇ ਦੀ ਜਾਨ ਵੀ ਜਾ ਸਕਦੀ ਸੀਗੀ। ਜੇ ਕਿਸੇ ਵੀ ਬੰਦੇ ਦੀ ਜਾਨ ਚਲ ਜਾਂਦੀ ਸੀਗੇ, ਹੈ ਨਾ, ਵੀ ਉਹ ਬੰਦਾ ਗਿਆ, ਉਹ ਮੁੜ ਕੇ ਨਹੀਂ ਆਉਣਾ ਸੀਗਾ ਜੀ, ਹੈ ਨਾ। ਤੇ ਉਹ ਜਿਹੜੇ ਉਹਨਾਂ ਦੀ ਫੈਮਿਲੀ ਆ, ਉਹਨਾਂ ਬਾਰੇ ਵੀ ਸੋਚੋ ਵੀ ਉਹਨਾਂ ਲਈ ਕਿੰਨਾ ਔਖਾ, ਠੀਕ ਹੈ ਜੀ। ਤੇ ਪਲੱਸ ਜਿਹੜੇ ਬੰਦੇ ਕਰਦੇ ਵੀ ਆ, ਉਹਨਾਂ ਨੂੰ ਵੀ ਲੱਗਦਾ ਆ ਵੀ ਅਸੀਂ ਕਰ ਗਏ ਤਾਂ ਅਸੀਂ ਕਿਹੜਾ ਫੜ ਹੋਣਾ, ਕਿਉਂਕਿ ਜਿਹੜੇ ਬੰਦੇ ਨੇ ਗਲਤ ਕੰਮ ਕਰਨਾ ਉਹਨੇ ਇੱਕ ਨਾ ਇੱਕ ਦਿਨ ਫੜ ਹੋਣਾ ਹੀ ਆ ਜੀ, ਹੈ ਨਾ। ਤੇ ਜਦੋਂ ਫੜ ਹੋਣਾ ਤੇ ਸਜ਼ਾ ਵੀ ਮਿਲਣੀ ਆ। ਤੇ ਫਿਰ ਜਿਹੜੇ ਆਪਣੇ ਸਾਡੇ ਮਾਂ ਪਿਓ ਨੇ ਸਾਨੂੰ ਇੰਨਾ ਪੈਸਾ ਲਾ ਕੇ, ਕਈ ਆ ਹੁਣ ਮਤਲਬ ਆਪਾਂ ਸੁਣਦੇ ਵੀ ਆ ਇੱਥੇ, ਕੋਈ ਆਪਦੇ ਜ਼ਮੀਨ ਗਹਿਣੇ ਰੱਖ ਕੇ ਆਇਆ, ਕੋਈ ਵੇਚ ਕੇ ਰੱਖ ਕਰਕੇ ਆਇਆ, ਹੈ ਨਾ। ਤੇ ਫਿਰ ਉਹ ਸਾਰਾ ਕੁਛ ਉਹਨੇ ਆਪਣਾ ਅੱਗੇ ਤੇ ਸਾਰਾ ਕੁਛ ਵੇਚ ਵੱਟ ਕੇ ਆਪਣੇ ਤੇ ਲਾਤਾ, ਹੈ ਨਾ। ਕਿਉਂਕਿ ਹਰੇਕ ਹੀ ਜਿਹੜਾ ਹੈਗਾ ਵੀ ਮਾਂ ਬਾਪ ਹੈ, ਉਹ ਚਾਹੁੰਦਾ ਵੀ ਸਾਡਾ ਬੱਚਾ ਆ, ਵੀ ਸਾਡਾ ਬੱਚਾ ਤਰੱਕੀ ਕਰੇ ਵਧੀਆ, ਹੈ ਨਾ। ਤੇ ਵੀ ਜੇ ਹੁਣ ਬੱਚਾ ਇੱਥੇ ਤਰੱਕੀ ਕਰੂਗਾ ਤਾਂ ਹੀ ਉਹਨਾਂ ਨੂੰ ਵੀ ਸੌਖਾ ਹੋਊਗਾ, ਹੈ ਨਾ। ਉਹਨੇ ਵੀ ਆਪਣੇ ਸੁੱਖ ਲਈ ਸਾਰਾ ਕੁਝ ਵੇਚ ਵੱਟ ਕੇ ਇੱਧਰ ਆਪਾਂ ਨੂੰ ਭੇਜਿਆ। ਜੇ ਆਪਾਂ ਇਹੀ ਇੱਥੇ ਹੀ ਕੰਮ ਆਹੀ ਕੁਛ ਕਰਨਾ, ਫਿਰ ਮੈਂ ਕਿਹਾ ਵੀ ਮੈਨੂੰ ਆਪਾਂ ਨੂੰ ਇੱਥੇ ਆਉਣ ਦੀ ਲੋੜ ਨਹੀਂ ਸੀਗੀ, ਆਪਾਂ ਨੂੰ ਉਹ ਮੁਲਕ 'ਚ ਉੱਥੇ ਹੀ ਵਧੀਆ ਸੀਗਾ ਜਿੱਥੇ ਦੇ ਆਪਾਂ ਬਸ਼ਿੰਦੇ ਸੀਗੇ, ਹੈ ਨਾ। ਕਿਉਂਕਿ ਨਾ ਤਾਂ ਆਪਾਂ ਨੂੰ ਇੱਦਾਂ ਦੇ ਕੋਈ ਗਲਤ ਕੰਮ ਕਰੀਏ ਨਾ, ਕਿਉਂਕਿ ਦੇਖੋ ਹੁਣ ਨਿੱਤ ਆਪਾਂ ਇਹ ਕਰ ਰਹੇ ਹਾਂ, ਵਾਰਦਾਤਾਂ ਆਪਾਂ ਕਰਦੇ ਹਾਂ, ਹਰੇਕ ਵੀਕਐਂਡ ਦੇ ਉੱਤੇ ਇਹ ਹੋ ਰਿਹਾ, ਠੀਕ ਹੈ ਜੀ। ਕਿਸੇ ਨਾ ਕਿਸੇ ਤੇ ਆਪਾਂ ਨੂੰ ਖਬਰ ਆਉਂਦੀ ਆ। ਹੁਣ ਮੈਨੂੰ ਤੁਹਾਨੂੰ ਮੈਂ ਦੱਸਦਾ ਜੀ, ਜਿੱਦਣ ਆਹ ਆਪਣੇ ਹੈਪਨ ਹੋਇਆ ਤੇ ਜਦੋਂ ਮੈਂ ਜਿੱਦਾਂ ਇੰਟਰਵਿਊ ਕੀਤੀ, ਮੀਡੀਆ ਦੇ ਵਿੱਚ ਆਇਆ, ਤੇ ਮੈਨੂੰ ਬਹੁਤ ਕਾਲਾਂ ਆਈਆਂ ਜੀ ਬੰਦਿਆਂ ਦੀਆਂ। ਤੇ ਇੱਕ ਬੰਦੇ ਆਪਣੇ ਬੋਲਦੇ ਨਹੀਂਗੇ ਜਦੋਂ ਕਿਸੇ ਨਾਲ ਹੈਪਨ ਹੁੰਦਾ ਨਾ, ਦੱਸਦੇ ਨਹੀਂਗੇ, ਹਨਾ। ਵੀ ਪਹਿਲੀ ਗੱਲ ਆਪਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਦੇਖੋ ਜਿੱਦਣ ਆਪਾਂ ਜਾਣਾ ਆ, ਚਲੇ ਹੀ ਜਾਣਾ, ਠੀਕ ਹੈ। ਜੇ ਆਪਣੀ ਮੌਤ ਆਪਣੇ ਮੰਜੇ ਤੇ ਪਏ ਤੇ ਆਉਣੀ, ਬੈੱਡ ਤੇ ਆਉਣੀ, ਉਹ ਬੈੱਡ ਤੇ ਵੀ ਆ ਜਾਣੀ ਆ। ਜਿਹੜੀ ਗੋਲੀ ਆ ਮਤਲਬ, ਹਨਾ, ਜਿਹੜੀ ਆਪਣੇ ਲਈ ਲਿਖੀ ਆ ਉਹ ਆਪਣੇ ਹੀ ਲੱਗਣੀ, ਉਹ ਕਿਸੇ ਹੋਰ ਦੇ ਨਹੀਂ ਲੱਗਣੀ ਹੈਗੀ, ਹਨਾ। ਤੇ ਇਹ ਜਿਹੜੇ ਸਵਾਸ ਆ, ਇਹ ਪਰਮਾਤਮਾ ਦੇ ਵੱਸ 'ਚ ਆ, ਇਹ ਬੰਦੇ ਦੇ ਵੱਸ 'ਚ ਹੈ ਨਹੀਂ। ਜਿਹੜੇ ਇਹ ਸਵਾਸ ਆ, ਜਿੰਨੇ ਮਹਾਰਾਜ ਨੇ ਆਪਾਂ ਨੂੰ ਲਿਖ ਕੇ ਭੇਜੇ ਹੋਏ ਆ, ਇਹ ਉਨੇ ਹੀ ਆਉਣੇ ਆ, ਨਾ ਆਪਾਂ ਨੂੰ ਵੱਧ ਆਉਣੇ ਆ ਨਾ ਇਹ ਘੱਟ ਆਉਣੇ ਆ, ਹਨਾ। ਤੇ ਇਹ ਪਰਮਾਤਮਾ ਦੇ ਵੱਸ ਦੇ ਵਿੱਚ ਹੀ ਆ। ਜੇ ਬੰਦੇ ਦੇ ਵੱਸ 'ਚ ਹੋਵੇ ਤਾਂ ਬੰਦਾ ਤਾਂ ਸਾਰਾ ਕੁਛ ਆਪਦਾ ਸਾਰਿਆਂ ਨੂੰ ਮਾਰ ਕੇ ਤਾਂ ਆਪ ਇਕੱਲਾ ਹੀ ਰਹੇ, ਤਾਂ ਕੋਈ ਵੀ ਇੱਥੇ ਕੋਈ ਛੱਡੇ ਨਾ, ਹਨਾ। ਬਸ ਇਹੀ ਕਹਿੰਦੇ ਆ ਵੀ ਬੱਚਿਆਂ ਨੂੰ ਵੀ ਬੇਨਤੀ ਆ, ਤੇ ਇੱਕ ਭਾਈਚਾਰਕ ਨੂੰ ਮੈਂ ਇਹੀ ਕਹਿੰਦਾ ਆਪਣੇ ਨੂੰ ਵੀ ਜੇ ਕਿਸੇ ਨਾਲ ਵੀ ਹੈਪਨ ਹੁੰਦਾ ਜ਼ਰੂਰ ਇਹ ਦੱਸੋ, ਇਹਦੇ ਵਿੱਚ ਕੋਈ ਲੁਕੋ ਵਾਲੀ ਗੱਲ ਨਹੀਂ ਹੈਗੀ ਵੀ ਨਾ ਇਹਦੇ ਵਿੱਚ ਕੋਈ ਬੇਇੱਜ਼ਤੀ ਵਾਲੀ ਗੱਲ ਹੈ, ਹਨਾ। ਤੇ ਬੇਇੱਜ਼ਤੀ ਇਹਦੇ ਵਿੱਚ ਤਾਂ ਆ, ਕਾਹਦੀ ਆਪਣੀ ਬੇਇੱਜ਼ਤੀ ਇਹਦੇ ਵਿੱਚ, ਹਨਾ? ਜਿਹਦਾ ਆਪਾਂ ਕੋਈ ਆਪ ਕਰੀਏ, ਆਪਣੇ ਦੇ ਉੱਤੇ ਇਹ ਗਲਤ ਕਰੀਏ, ਫੇਰ ਤਾਂ ਆਪਾਂ ਨੂੰ ਹੈਗਾ ਬੇਇੱਜ਼ਤੀ ਵਾਲਾ ਗੱਲ, ਹਨਾ। ਫੇਰ ਆਪਾਂ ਨੂੰ ਪਰਮਾਤਮਾ ਵੱਲੋਂ ਵੀ ਆ, ਆਪਾਂ ਝੂਠ ਬੋਲਦੇ ਆ। ਜਦੋਂ ਆਪਣੇ ਹੁਣ ਆਉਂਦੇ ਆ ਤੇ ਬੋਲ ਕੇ ਦੱਸੋ ਸਮਾਂ ਕਿ ਮੀਡੀਆ ਦੇ ਵਿੱਚ ਵੱਧ ਤੋਂ ਵੱਧ ਦੱਸੋ, ਹਾਂਜੀ, ਹਨਾ। ਤੇ ਤਾਂ ਹੀ ਪਤਾ ਲੱਗੂ ਬਾਕੀਆਂ ਦੀ ਵੀ ਜਿਹੜੀ ਆ ਜਾਨ ਆ ਉਹ ਸੇਫ ਤਾਂ ਹੀ ਹੋ ਸਕਦੀ ਆ।
ਤੇ ਜਿਹੜੀ ਆਪਣੀ ਗਵਰਨਮੈਂਟ ਉਹ ਵੀ ਤਾਂ ਹੀ ਕੁਛ ਕਰੂਗੀ ਜੇ ਬੰਦੇ ਦੱਸਣਗੇ। ਜੇ ਹੁਣ ਦੱਸਦਾ ਨਹੀਂ, ਉਹ ਗੱਲ ਕਹਿੰਦਾ ਵੀ ਸਾਨੂੰ ਤਾਂ ਕੋਈ ਦੱਸਦਾ ਨਹੀਂ ਜੀ।
ਬਿਲਕੁਲ ਜੀ, ਮੈਨੂੰ ਲੱਗਦਾ ਰਘਬੀਰ ਸਿੰਘ ਜੀ ਇੱਕ ਮੁੱਖ ਕਾਰਨ ਆ ਸਰੀ ਦੇ ਵਿੱਚ ਕਿ ਜਦੋਂ ਵੀ ਕਿਸੇ ਤੇ ਕੋਈ ਵੀ ਚੀਜ਼ ਹੁੰਦੀ ਆ, ਉਹਨਾਂ ਨੂੰ ਬੋਲਣਾ ਚਾਹੀਦਾ। ਜਦੋਂ ਅਕਸਰ ਚੁੱਪ ਕਰ ਜਾਂਦੇ ਆ ਤੇ ਜਿਹੜੇ ਲੋਕੀ ਉਹਨਾਂ ਚੀਜ਼ਾਂ ਨੂੰ ਕਰਵਾ ਰਹੇ ਆ, ਉਹਨਾਂ ਨੂੰ ਹੋਰ ਸ਼ਹਿ ਮਿਲਦੀ ਹੈ ਇਹਨਾਂ ਚੀਜ਼ਾਂ ਕਰਾਉਣ ਦੀ। ਮੈਨੂੰ ਲੱਗਦਾ ਕਿ ਅੱਗੇ ਆਉਣਾ ਚਾਹੀਦਾ ਤਾਂ ਕਿ ਲੋਕਾਂ ਤੱਕ ਇਸ ਚੀਜ਼ ਬਾਰੇ ਪਤਾ ਲੱਗੇ, ਪੁਲਿਸ ਨੂੰ ਇਹਨਾਂ ਚੀਜ਼ਾਂ ਦੇ ਬਾਰੇ ਪਤਾ ਲੱਗੇ।
ਹਾਂਜੀ ਹਾਂਜੀ, ਉਹੀ ਆ, ਚਾਹੇ ਪੁਲਿਸ ਵੀ ਕੁਛ ਨਾ ਕੁਛ ਐਕਸ਼ਨ ਕਰੂਗੀ, ਚਾਹੇ ਆਪਣੀ ਇੱਥੇ ਪ੍ਰੋਵਿੰਸ਼ੀਅਲ ਗਵਰਨਮੈਂਟ ਆ ਚਾਹੇ ਫੈਡਰਲ ਆ, ਜੇ ਆਪਾਂ ਉਹਨਾਂ ਦੇ ਕੋਲ ਰਿਪੋਰਟਿੰਗ ਜਾਊਗੀ। ਜੇ ਹੁਣ ਕੋਈ ਜਾਊਗਾ ਹੀ ਨਹੀਂ, ਕੋਈ ਦੱਸਦਾ ਨਹੀਂਗਾ, ਉਹ ਉਹਨਾਂ ਨੂੰ ਵੀ ਕੀ ਕਹਿ ਰਹੇ ਹੈਗੇ, ਉਹ ਕਹਿੰਦਾ ਯਾਰ ਵੀ ਇਹ ਤਾਂ ਕੋਈ ਆਪਣੇ ਕੋਲੋਂ ਹੀ ਨਹੀਂ ਲਾਈ ਜਾਂਦੇ ਹੈਗੇ, ਹੈ ਨਾ, ਵੀ ਇਹਨਾਂ ਦਾ ਰੌਲਾ ਹੋਊਗਾ।
ਜੀ।
ਇੱਕ ਇਹ ਬਹੁਤ ਵੱਡੀ ਗੱਲ ਹੈ ਜੀ ਆਪਣੀ ਕਮਿਊਨਿਟੀ ਦੇ ਵਿੱਚ ਵੀ ਕਹਿਣਾ ਕੋਈ ਨਹੀਂ, ਜੇ ਇਹਨਾਂ ਹੈਪਨ ਹੋਇਆ, ਇਹਦੇ ਨਾਲ ਹੋਇਆ, ਸਾਨੂੰ ਕੀ ਆ। ਇਹ ਜਿਹੜੀ ਕੁਦਰਤੀ ਗੱਲ ਆ ਵੀ ਜਿਹੜੀ ਅੱਗ ਲੱਗੀ ਹੁੰਦੀ ਆ, ਜਿਹੜੀ ਧੁਖਦੀ ਆ, ਉਹ ਹੌਲੀ ਹੌਲੀ ਸਾਰੇ ਲੱਗਦੀ ਹੁੰਦੀ ਆ, ਕਿਸੇ ਇੱਕ ਦੇ ਨਹੀਂ ਲੱਗਦੀ। ਹਾਂਜੀ ਹਾਂਜੀ।
ਬਿਲਕੁਲ ਜੀ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਇੰਨੀ ਜਾਣਕਾਰੀ ਸਾਂਝੀ ਕਰਨ ਦੇ ਲਈ ਤੇ ਜਿਹੜਾ ਵੀ ਤੁਸੀਂ ਸੁਨੇਹਾ ਸਾਰੇ ਦਰਸ਼ਕਾਂ ਤੱਕ ਦਿੱਤਾ, ਤੇ ਆਸ ਕਰਦੇ ਹਾਂ ਕਿ ਸਾਰੇ ਕੈਨੇਡਾ ਵਾਸੀ ਉਸ ਚੀਜ਼ ਦੇ ਉੱਤੇ ਅਮਲ ਕਰਨਗੇ ਜੀ।
ਹਾਂਜੀ, ਤੁਹਾਡਾ ਵੀ ਭੈਣ ਜੀ ਬਹੁਤ ਬਹੁਤ ਧੰਨਵਾਦ ਸਾਂਝਾ ਪੰਜਾਬ ਟੀਵੀ ਦਾ, ਤੁਸੀਂ ਆਪਦਾ ਕੀਮਤੀ ਟਾਈਮ ਕੱਢ ਕੇ ਆਏ ਹੋ ਤੇ ਮੈਂ ਵੀ ਤੁਹਾਡਾ ਧੰਨਵਾਦ ਕਰਦਾ ਹਾਂ ਜੀ।
ਬਹੁਤ ਬਹੁਤ ਧੰਨਵਾਦ ਜੀ, thank you so much, thank you ਜੀ। ਸੋ ਹੁਣ ਗੱਲਬਾਤ ਕੀਤੀ ਜੀ ਰਘਬੀਰ ਸਿੰਘ ਨਿੱਝਰ ਜੀ ਦੇ ਨਾਲ। ਸਰੀ ਜਿੱਥੇ ਕਿ ਪੰਜਾਬੀਆਂ ਦਾ ਹੜ੍ਹ ਮੰਨਿਆ ਜਾਂਦਾ ਸੀ, ਉੱਥੇ ਰਹਿਣਾ ਵੀ ਅੱਜ ਕੱਲ੍ਹ ਅਨਸੇਫ ਹੋ ਗਿਆ, ਕਿਉਂਕਿ ਬੀਤੇ ਦਿਨੀ ਗੋਲੀਆਂ ਤੇ ਐਕਸਟੋਰਸ਼ਨ ਦੇ ਇੰਨੇ ਕੁ ਮਾਮਲੇ ਸਾਹਮਣੇ ਆਏ ਕਿ ਹਰ ਪੰਜਾਬੀ ਤੇ ਹਰ ਵਾਸੀ ਨੂੰ ਡਰ ਲੱਗਦਾ ਸਰੀ ਦੇ ਵਿੱਚ। ਰਘਬੀਰ ਸਿੰਘ ਜੀ ਨੇ ਆਪਣੇ ਮੂੰਹ ਜ਼ਬਾਨੀ ਸਾਰੀ ਤੁਹਾਨੂੰ ਗੱਲ ਦੱਸੀ ਕਿ ਕਿੱਦਾਂ ਕਿੱਦਾਂ ਉਹਨਾਂ ਤੇ ਪਿਛਲੇ ਸਾਲ ਤੋਂ ਲੈ ਕੇ ਤੇ ਹੁਣ ਤੱਕ ਗੋਲੀਆਂ ਦੇ ਹਮਲੇ ਹੋਏ, ਤੇ ਜੋ ਇਹ ਹਮਲਾ ਸੀ, ਇਹ ਉਹਨਾਂ ਦੀ ਜਿਹੜੀ ਟਰੱਕਿੰਗ ਕੰਪਨੀ ਸੀ ਉਹਦੇ ਉੱਤੇ ਗੋਲੀਆਂ ਦੇ ਨਾਲ ਹਮਲਾ ਕੀਤਾ ਗਿਆ, ਕਿੱਦਾਂ ਉਹਨਾਂ ਨੂੰ ਫੋਨ ਕਾਲਸ ਆਉਂਦੀਆਂ ਰਹੀਆਂ। ਸੋ ਸਰੀ ਦੇ ਵਿੱਚ ਇਦਾਂ ਦੇ ਹਾਦਸੇ ਦਿਨ ਬਰ ਦਿਨ ਵੱਧਦੇ ਜਾ ਰਹੇ ਆ ਤੇ ਇਹਨਾਂ ਨੂੰ ਮਾਤ ਪਾਉਣ ਦੀ ਲੋੜ ਆ। ਨਾਲ ਹੀ ਪੁਲਿਸ ਵੀ ਇਸ ਚੀਜ਼ ਦੇ ਉੱਤੇ ਇਨਵੈਸਟੀਗੇਸ਼ਨ ਕਰ ਰਹੇ ਆ ਤੇ ਇਸ ਚੀਜ਼ ਦੀ ਅਗਲੀ ਜਾਣਕਾਰੀ ਤੁਹਾਡੇ ਤੱਕ ਲੈ ਕੇ ਆਵਾਂਗੇ ਜੀ। Sanjha TV ਦੇਖਣ ਲਈ ਧੰਨਵਾਦ।